ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਅਸੀਂ ਖੜੇ ਹਾਂ ਪਿੰਡ ਕੋਕਰੀ ਦੇ ਕੋਕਰੀ ਕਲਾਂ ਦੇ ਵਿੱਚ, ਜਿੱਥੇ ਕਿ ਬਹੁਤ ਸਾਰੇ ਬੱਚਿਆਂ ਵੱਲੋਂ, ਬਹੁਤ ਸਾਰੇ ਪਰਿਵਾਰਾਂ ਵੱਲੋਂ, ਗੁਰਸਿੱਖ ਪਰਿਵਾਰਾਂ ਵੱਲੋਂ ਮਿਲ ਕੇ ਅਹ, ਛਬੀਲ ਦਾ ਲੰਗਰ ਲਗਾਇਆ ਗਿਆ ਜੀ। ਆਓ ਆਪਾਂ ਹੁਣ ਉਹ ਜਿਹੜੇ ਛਬੀਲ ਦੇ ਲੰਗਰ ਲਾਏ ਜਿਹੜੇ ਵੀਰਾਂ ਨੇ, ਸੇਵਾਦਾਰਾਂ ਨੇ, ਉਹਨਾਂ ਨੂੰ ਤੁਹਾਨੂੰ ਮਿਲਾਉਣਾ। ਛੋਟੇ ਛੋਟੇ ਬੱਚੇ ਆ ਜਿਨ੍ਹਾਂ ਨੇ ਆਪਣੇ ਦਸਾਂ ਨੌਂ ਦੀ ਕਿਰਤ ਕਮਾਈ ਸੀ, ਆਪਦੇ ਕੋਲ ਛੋਟੇ ਬੱਚਿਆਂ ਨੇ ਮਿਲ ਕੇ ਛਬੀਲ ਦਾ ਲੰਗਰ ਲਗਾਇਆ ਹੈ ਜੀ। ਅਹ ਜਿਹੜੀ ਕਿ ਅੱਜ ਦੀ ਤਪਦੀ ਗਰਮੀ ਆ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਇਹਨਾਂ ਬੱਚਿਆਂ ਨੇ ਆਪਣੇ ਪੈਸਿਆਂ ਦੇ ਇਕੱਠੇ ਕਰਕੇ, ਘਰਾਂ ਤੋਂ ਇਕੱਠੇ ਪੈਸੇ ਕਰਕੇ, ਇਹਨਾਂ ਦੇ ਨਾਲ ਹੋਰ ਵੀ ਨੌਜਵਾਨ ਵੀਰ ਵੀ ਹੈਗੇ ਨੇ ਦੋ ਚਾਰ, ਇਹਨਾਂ ਨੇ ਬੱਚਿਆਂ ਨੇ ਮਿਲ ਕੇ ਗਰਮੀ ਨੂੰ ਰਾਹਤ ਪਾਉਣ ਵਾਸਤੇ ਛਬੀਲ ਦਾ ਲੰਗਰ ਲਗਾਇਆ। ਆਓ ਆਪਾਂ ਇਹਨਾਂ ਦੇ ਜਿਹੜੇ ਨਾਲ ਵੀਰ ਨੇ ਜਾਂ ਬੱਚੇ ਆ, ਉਹਨਾਂ ਨਾਲ ਗੱਲ ਕਰਦੇ ਆ, ਇਹਨਾਂ ਨੂੰ ਇਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਰੋਕ ਰੋਕ ਸੰਗਤਾਂ ਨੂੰ ਰੋਕ ਰੋਕ ਕੇ ਜਲ ਛਕਾ ਰਹੀਆਂ ਨੇ ਸੇ ਬੱਚੇ। ਆਓ ਜੀ, ਇਹਨਾਂ ਦੇ ਅ, ਅ, ਵੀਰਾਂ ਨਾਲ ਗੱਲ ਕਰਦੇ ਜੀ ਕੋਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਇਹ ਜਿਹੜਾ ਛਬੀਲ ਦਾ ਲੰਗਰ ਲੱਗਿਆ, ਇਹ ਤੁਸੀਂ ਆਪ ਮਿਲ ਕੇ ਲਾਇਆ ਜਾਂ ਤੁਹਾਨੂੰ ਕਿਸੇ ਨੇ ਇਹਦੀ ਸਹਾਇਤਾ ਦਿੱਤੀ ਜੀ ਕਿ ਕਿਸ ਤਰ੍ਹਾਂ?
ਵਾਹਿਗੁਰੂ ਜੀ, ਦੇਖੋ ਲੰਗਰ ਚੱਲ ਰਹੇ ਆ, ਗੁਰੂ ਨਾਨਕ ਦੇਵ ਜੀ ਨੇ ਲੰਗਰ ਚਲਾਇਆ, ਸੋ ਇਹਨਾਂ ਬੱਚਿਆਂ ਦੀ ਸਹਿਯੋਗ ਦੇ ਨਾਲ, ਕੁਝ ਸਾਡੇ ਵੀਰਾਂ ਨਾਲ ਸਹਿਯੋਗ ਸਹਿਯੋਗ ਦੇ ਨਾਲ, ਬਹੁਤ ਜ਼ਿਆਦਾ ਅੱਜ ਦੀ ਗਰਮੀ ਪੈ ਰਹੀ ਆ, ਉਹਦੇ ਕਰਕੇ ਸੋਚਿਆ ਵੀ ਬੱਚਿਆਂ ਨੇ ਚਲੋ ਛਬੀਲ ਲਗਾਈ ਜਾਵੇ। ਚਲੋ ਬਹੁਤ ਵਧੀਆ ਉਪਰਾਲਾ ਜੀ, ਛਬੀਲ ਲਗਾਈ ਆ। ਬਹੁਤ ਜਾਣੀ ਕਿ ਧੰਨਵਾਦ ਆ ਬੱਚਿਆਂ ਦਾ, ਇਹਨਾਂ ਨੇ ਰਲ ਮਿਲ ਕੇ ਆਪਦਾ ਛਬੀਲ ਲਗਾਈ। ਚਲੋ ਵੀ ਗਰਮੀ ਦਾ ਮੌਸਮ ਆ, ਜੋ ਵੀ ਪੀਂਦਾ ਵਾ ਉਹਦੇ ਮਨ ਨੂੰ ਠੰਡਕ ਪਹੁੰਚਦੀ ਆ ਬਸ।
ਦੇਖੋ ਜੀ, ਇਹ ਵੀਰ ਦਾ ਕਹਿਣਾ ਵਾ ਜਿਹੜੀ ਇਹ ਬੱਚਿਆਂ ਨੇ ਸਾਰੇ ਰਲ ਮਿਲ ਕੇ ਸੇਵਾ ਇਕੱਠੀ ਕੀਤੀ ਹੈ, ਸਾਰੇ ਵੀਰਾਂ ਨੇ, ਇਹਨਾਂ ਨੇ ਇਕੱਠੀ ਸੇਵਾ ਕਰਕੇ ਇਹ ਸਾਂਝਾ ਸੇਵਾ ਲੰਗਰ ਕੀਤਾ ਲਾਇਆ ਜੀ। ਇਹਨਾਂ ਸਾਰਿਆਂ ਦਾ ਇੰਡੀਆ ਟੀਵੀ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ